ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਸਾਰਿਆਂ ਦਾ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਰਿਜਫੰਕਸ਼ਨ ਤੇ ਜਾ ਰਹੇ ਹਾਂ ਤੇ ਬਸ ਰੈਡੀ ਹੋਏ ਆ। ਕੁਝ ਹੀ ਦੇਰ ਤੱਕ ਆਪਾਂ ਤੁਰ ਪੈਣਾ ਤੇ ਫਿਰ ਪੈਲਸ ਦੇ ਵਿੱਚ ਜਾ ਕੇ ਗੱਲਬਾਤ ਕਰਦੇ ਹਾਂ ਜੀ। ਸਾਡੇ ਨਾਲ ਜੁੜੇ ਰਹੋ, ਅੱਜ ਤੁਹਾਨੂੰ ਫੰਕਸ਼ਨ ਵਿਖਾਵਾਂਗੇ। ਤੇ ਅੱਜ ਸਾਡੇ ਪਿੰਡ ਸਗੋਂ ਮੇਲਾ ਵੀ ਹੀ, ਬਾਰਾਂ ਮਾਘ ਨੂੰ ਮੇਲਾ ਹੁੰਦਾ, ਪੱਚੀ ਜਨਵਰੀ ਤੇ, ਪਰ ਅੱਜ ਸਾਨੂੰ ਫੰਕਸ਼ਨ ਵੀ ਆ ਗਿਆ ਤੇ ਫਿਰ ਅਸੀਂ ਆਖਿਆ ਚੱਲ ਆ ਗਏ, ਬਾਅਦ ਚ ਮੇਲੇ ਚੱਲ ਜਾਂਗੇ, ਹਨਾ। ਹਾਂਜੀ ਦੋਸਤੋ, ਆਜੋ ਫਿਰ ਮੈਰਿਜਫੰਕਸ਼ਨ ਦੇ ਵਿੱਚ ਜਾਂਦੇ ਹਾਂ ਤੇ ਉੱਥੇ ਗੱਲਬਾਤ ਕਰਦੇ ਹਾਂ ਜੀ।
ਇਹਨਾਂ ਚੋਂ ਪੈਦਾ।
ਹਾਂਜੀ ਦੋਸਤੋ, ਇੱਥੇ ਆਏ ਆ ਪੰਜਾਬੀ ਬਾਗ ਦੇ ਵਿੱਚ। ਇਹ ਅਟਾਰੀ ਰੋਡ ਤੇ ਪੈਲਸ ਖਾਸੇ ਦੇ ਨੇੜੇ ਪੈ ਜਾਂਦਾ ਏ ਤੇ ਨੇੜੇ ਹੀ ਹਵੇਲੀ ਪੈਲਸ ਆ ਤੇ ਇੱਥੇ ਆਏ ਹਾਂ ਤੇ ਬਾਕੀ ਚਾਹ ਪਾਣੀ ਛਕ ਲਿਆ ਵਾ ਤੇ ਹੁਣ ਟੇਬਲਾਂ ਤੇ ਬਹਿਣ ਲੱਗੇ ਗਏ। ਮੈਂ ਚੱਲਣ ਡਈ ਆ ਇੱਧਰ ਅੰਦਰ ਬਾਹਰ, ਮੈਂ ਥੋੜ੍ਹਾ ਬਾਹਰ ਬਾਹਰ ਇੱਧਰ ਆਇਆ ਹਾਂ ਤੇ ਇੱਥੇ ਨਾ ਉਹ ਗੱਡੀ 'ਚ ਕੁਛ ਰਹਿ ਗਿਆ ਸੀ ਤੇ ਇੱਕ ਵੀਰ ਨੂੰ ਉਡੀਕਣ ਦਿਆ ਹਾਂ। ਇਹ ਉਹ ਆਈ ਚੱਲੇ ਆ ਤੇ ਬਾਕੀ ਕੋਈ ਨਹੀਂ, ਟੇਬਲ ਤੇ ਹੁਣ ਬਹਿੰਦੇ ਆ ਤੇ ਫਿਰ ਗੱਲਬਾਤ ਮਾਰਦੇ ਆ। ਬਾਅਦ 'ਚ ਜਦੋਂ ਡੀਜੇ ਲੱਗ ਜਾਂਦਾ ਨਾ, ਫਿਰ ਨਹੀਂ ਕੋਈ ਗੱਲਬਾਤ ਸੁਣਦੀ ਕਿਸੇ ਦੀ। ਤੇ ਹਾਂਜੀ ਦੋਸਤੋ, ਅਸੀਂ ਮੈਰਿਜਫੰਕਸ਼ਨ ਵੇਖ ਰਹੇ ਸੀ ਤੇ ਮਤਲਬ ਕਿ ਤੁਸੀਂ ਦੇਖ ਸਕਦੇ ਹੋ ਤੇ ਛਕ ਰਹੀ ਆ ਜਲ ਪਾਣੀ ਤੇ ਛਕ ਕੇ ਫਿਰ ਟੇਬਲਾਂ ਤੇ ਬਹਿੰਦੇ ਜਾਂਦੇ ਆ। ਹਾਂਜੀ ਦੋਸਤੋ, ਹੁਣ ਅਸੀਂ ਬਾਹਰ ਜਾ ਰਹੇ, ਹਾਲ ਸਾਰਾ ਖਾਲੀ ਹੋ ਗਿਆ ਤੇ ਹੁਣ ਬਾਹਰ ਸੰਗਤ ਬੈਠੀ ਆ ਜਾ। ਹਾਂਜੀ, ਮਹਿਫਲਾਂ ਲੱਗੀਆਂ
ਦੋ ਸਕੀਆਂ ਭੈਣਾਂ ਜੋ ਕਿ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵਾਇਰਲ ਹੋ ਚੁੱਕੀਆਂ ਨੇ, ਉਹਨਾਂ ਨੂੰ ਬਹੁਤ ਸਾਰੀ ਮੁਹੱਬਤ ਮਿਲੀ ਹੈ। ਉਹਨਾਂ ਦੇ ਮੇਲ ਫੀਮੇਲ ਬਹੁਤ ਸਾਰੇ ਫੈਨਸ ਨੇ, ਮਿਲੀਅਨ ਫੋਲੋਵਰਸ ਨੇ।
ਤੇਰੇ ਪੂਰੀ ਗੈਦਰਿੰਗ ਭਰੀ ਆ, ਗੈਦਰਿੰਗ ਬਹੁਤ ਜ਼ਿਆਦੀ ਹੋ ਗਈ।
ਆਓ ਕਰਦੇ ਮੁਲਾਕਾਤ ਕੋਰਸ ਦਾ ਤਿੰਨ ਸੌ ਸੱਤ।
ਪੈਂਦੀ ਉਹਨਾਂ ਨੂੰ ਫੜਦਾ ਕਾਲਜਾ ਮੇਰਾ ਆਉਂਦੇ ਕਰੂਏ ਨੂੰ, ਵਸਰ ਖੂੰਗੀ ਤੇਰਾ ਆਉਂਦੇ ਕਰੂਏ ਨੂੰ, ਵਸਰ ਖੂੰਗੀ ਤੇਰਾ ਆਉਂਦੇ ਕਰੂਏ ਨੂੰ, ਵਸਰ ਖੂੰਗੀ ਤੇਰਾ ਆਉਂਦੇ ਕਰੂਏ ਨੂੰ।
ਲੈ।
ਇਹ ਜੀ ਮਲਵਈ ਗਿੱਧਾ।
ਮੋੜ ਦੇ ਜਾਣ ਦੇ ਏ ਬੱਲੇ ਏ ਸ਼ਾਵਾ ਏ।
ਲਓ ਜੀ, ਮਾਹੌਲ ਨੂੰ ਥੋੜਾ ਚੇਂਜ
ਵੱਲ ਹੋ ਚੱਲੀ ਵੀ ਸੁਰਖੀ ਬਿੰਦੀ ਪਾਊਡਰ ਲਾ ਕੇ, ਆ ਨੇਤਰ ਕਰ ਲੈ ਟੇਟੇ ਪੱਟੀ ਫੈਸ਼ਨ ਨੇ, ਸੱਤਰ ਸਾਲ ਦੀ ਬੇਬੇ ਪੜਦੀ ਫੈਸ਼ਨ ਨੇ, ਸੱਤਰ ਸਾਲ ਦੀ ਬੇਬੇ ਪੜਦੀ ਫੈਸ਼ਨ ਨੇ, ਸੱਤਰ ਸਾਲ ਦੀ ਬੇਬੇ ਪੜਦੀ ਫੈਸ਼ਨ ਨੇ। ਆਉਣ ਦੇ ਜਾਣ ਦੇ ਏ ਬੱਲੇ ਏ ਸ਼ਾਵਾ ਏ। ਹੋ ਮੇਕਅਪ ਕਰਕੇ ਬਣੀ ਮਾਧਰੀ, ਮੇਕਅਪ ਕਰਕੇ, ਹੋ ਮੇਕਅਪ ਕਰਕੇ ਬਣੀ ਮਾਧਰੀ, ਦਿਲ ਬਾਬੇ ਦਾ ਡੰਗਣ ਤੈਨੂੰ ਦੇਖਣ ਨੂੰ, ਬਾਬਾ ਐਨਕਾਂ ਮੰਗੇ ਤੈਨੂੰ ਦੇਖਣ ਨੂੰ, ਬਾਬਾ ਐਨਕਾਂ ਮੰਗੇ ਤੈਨੂੰ ਦੇਖਣ ਨੂੰ, ਬਾਬਾ ਐਨਕਾਂ ਮੰਗੇ ਤੈਨੂੰ ਵੇਖਣ ਨੂੰ।
ਓਏ, ਇਹ ਮਲਵਈ ਗਿੱਧਾ ਚੱਲ ਰਿਹਾ ਜੀ। ਇੱਕ ਸਾਡੀ ਥੋੜੀ ਆਦਤ ਹੈ ਸੰਗਤ ਜੀ, ਮੈਂ ਅੱਗੇ ਜਾ ਕੇ ਨਹੀਂ ਵੀਡੀਓ ਬਣਾਉਂਦਾ।
ਆਉਣ ਦੇ ਜਾਣ ਦੇ ਏ ਬੱਲੇ ਏ ਸ਼ਾਵਾ।
ਲਓ ਜੀ, ਇੱਕ ਲਾਸਟ ਬੋਲੀ ਪਾ ਕੇ ਗਿੱਧੇ ਦੇ ਪੈਰ ਦੀ ਸਮਾਪਤੀ ਕਰਦੇ।
ਹਾਂ, ਇੱਦਾਂ ਵੀ ਸਹੀ ਆਉਂਦੀ ਹੈ।
ਐਵੇਂ ਨਹੀਂ ਘਬਰਾਉਣਾ ਖਾੜਾ ਮਟਰੂ ਦਾ, ਪੈਲਸ ਵਿੱਚ ਲਵਾਉਣਾ ਖਾੜਾ ਮਟਰੂ ਦਾ।
ਫਿਰ ਸੰਗਦੇ ਨਹੀਂ ਅੱਗੇ ਜਾਈਦਾ ਕਿ।
ਵਿੱਚ ਲਵਾਉਣਾ ਖਾੜਾ ਮਟਰੂ ਦਾ, ਪੈਲਸ ਵਿੱਚ ਲਵਾਉਣਾ ਖਾੜਾ ਮਟਰੂ ਦਾ, ਆ ਜਾ ਮਟਰੂ। ਮੋੜ ਦੇ ਜਾਣ ਦੇ ਏ ਬੱਲੇ ਏ ਸ਼ਾਵਾ ਏ ਆ ਜਾ।
ਇਹ ਜੀ ਸੱਭਿਆਚਾਰਕ ਗਰੁੱਪ ਬਹੁਤ ਵਧੀਆ ਜੀ, ਪਰ ਆ ਜਿਹੜੇ ਅੱਗੇ ਖਲੋ ਗਏ ਨਾ, ਇਹ ਤੰਗ ਕਰਨ ਡਏ ਹੁਣ। ਬਾਈਓ ਆਜੋ, ਬਾਈਓ। ਅਸੀਂ ਬੈਠੇ। ਚਲੋ।
ਅਜੀਤ ਜਤਿੰਦਰ ਵੀਰਾ, ਜਤਿੰਦਰ ਸਿੰਘ ਭੁੱਲਰ, ਭੰਗੜਾ ਗਰੁੱਪ ਹੋ।
ਹਾਂਜੀ, ਅਸੀਂ ਮੈਰਿਜਫੰਕਸ਼ਨ ਵੇਖ ਲਿਆ ਏ ਤੇ ਹੁਣ ਪ੍ਰਸ਼ਾਦਾ ਪਾਣੀ ਛਕਣ ਲੱਗੇ ਆ ਤੇ ਫਿਰ ਚਾਲੇ ਪਾਵਾਂਗੇ ਦਸ ਮਿੰਟ ਤੱਕ। ਬਹੁਤ ਆਨੰਦ ਆਇਆ। ਐਰਕੀ ਸਾਨੂੰ ਫੰਕਸ਼ਨ ਬਹੁਤ ਘੱਟ ਆਏ ਆ ਸਰਦੀ ਦੇ ਵਿੱਚ, ਨਹੀਂ ਤੇ ਕਿਸੇ ਟਾਈਮ ਤੇ ਫੰਕਸ਼ਨ ਹੀ ਫੰਕਸ਼ਨ ਆਉਂਦੇ ਹੁੰਦੇ ਸੀ। ਤੇ ਚਲੋ ਜੀ, ਫਿਰ ਜਾ ਕੇ ਮਿਲਦੇ ਹਾਂ ਆਪਾਂ, ਫਿਰ ਕੋਈ ਗੱਲਬਾਤ ਕਰਦੇ ਹਾਂ। ਹਾਂਜੀ, ਵੇਖ ਲਓ ਫੰਕਸ਼ਨ, ਅਸੀਂ ਫੰਕਸ਼ਨ ਵੇਖ ਲਿਆ ਜੀ। ਹਾਂਜੀ ਦੋਸਤੋ, ਸਾਰਿਆਂ ਦਾ ਕੀ ਹਾਲ ਚਾਲ ਆ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਮੈਰਿਜਫੰਕਸ਼ਨ ਤੇ ਗਏ ਸੀ ਅਤੇ ਮੈਰਿਜਫੰਕਸ਼ਨ ਦੇਖ ਕੇ ਹੁਣੇ ਹੁਣੇ ਘਰ ਆਏ ਹਾਂ ਤੇ ਫਿਰ ਬਹੁਤ ਆਨੰਦ ਆਇਆ, ਕਿਉਂਕਿ ਅੱਜ ਕਾਫੀ ਦੇਰ ਬਾਅਦ ਹੀ ਫੰਕਸ਼ਨ ਆਇਆ ਸੀ ਕੋਈ, ਮਤਲਬ ਕਿ ਐਤਕੀ ਕੋਈ ਵਿਆਹ ਹੀ ਨਹੀਂ ਆਇਆ ਜਿੱਦਾਂ। ਤੇ ਨਹੀਂ ਤੇ ਕਿਸੇ ਟਾਈਮ 'ਤੇ ਇੱਕ ਦਿਨ 'ਚ ਦੋ ਦੋ ਫੰਕਸ਼ਨ ਹੁੰਦੇ ਸੀ ਤੇ ਕਿਸੇ ਟਾਈਮ ਜਦੋਂ ਆਉਂਦਾ ਤੇ ਕੋਈ ਨਹੀਂ ਆਉਂਦਾ, ਜਦੋਂ ਆਉਂਦੇ ਇਕੱਠੇ ਹੀ ਪ੍ਰੋਗਰਾਮ ਆਈ ਜਾਂਦੇ। ਤੇ ਚਲੋ ਜੀ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮਿਲਦੇ ਹਾਂ ਸਾਰਿਆਂ ਨੂੰ, ਰੱਬ ਰਾਖਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।